ਆਓ ਇਸ ਮਾਮਲੇ ਦੀਆਂ ਤਹਿਆਂ ਫਰੋਲੀਏ। ਅੱਜ ਸਾਡੇ ਕੋਲ ਨਾ ਬਿਕਰਮ ਸਿੰਘ ਮਜੀਠੀਆ ਨਾਲ ਜੁੜੇ ਘਟਨਾਕ੍ਰਮ ਤੇ ਕਈ ਸਰੋਤ ਨੇ, ਮਤਲਬ ਤਾਜ਼ਾ ਸਿਆਸੀ ਹਲਚਲ, ਪੁਰਾਣੇ ਦੋਸ਼ ਤੇ ਖਾਸ ਕਰਕੇ ਉਹ 2016 ਵਾਲੀ ਇੱਕ ਚਿੱਠੀ ਜਿਹੜੀ ਕਾਫੀ ਚਰਚਾ 'ਚ ਹੈ, ਤੇ ਨਾਲ ਹੀ ਚੱਲ ਰਹੀਆਂ ਜਾਂਚਾਂ ਬਾਰੇ ਵੀ ਗੱਲ ਕਰਾਂਗੇ। ਸਾਡਾ ਮਕਸਦ ਇਹਨਾਂ ਸਾਰਿਆਂ ਨੂੰ ਜੋੜ ਕੇ ਦੇਖਣਾ ਹੈ ਕਿ ਅਸਲ ਮੁੱਦੇ ਕੀ ਨੇ, ਸਿਆਸਤ ਕਿਵੇਂ ਘੁੰਮ ਰਹੀ ਹੈ ਤੇ ਕਿਹੜੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਹਾਲੇ ਮਿਲੇ ਨਹੀਂ।
ਹਾਂਜੀ, ਬਿਲਕੁਲ। ਇਹ ਮਾਮਲਾ ਨਾ ਦੇਖੋ, ਦੋ ਮੁੱਖ ਹਿੱਸਿਆਂ 'ਚ ਵੰਡਿਆ ਹੋਇਆ ਲੱਗਦਾ ਹੈ। ਇੱਕ ਪਾਸੇ ਤਾਂ ਉਹ ਡਰੱਗਜ਼ ਵਾਲਾ NDPS act ਦਾ ਕੇਸ ਹੈ, ਜਿਸ ਦੀ ਜਾਂਚ ਲਈ ਸੁਣਨ 'ਚ ਆਇਆ ਪੰਜ ਵਾਰੀ ਤਾਂ SIT ਬਦਲ ਚੁੱਕੀ ਹੈ।
ਪੰਜ ਵਾਰੀ?
ਅੱਛਾ।
ਅੱਛਾ।
ਹਾਂਜੀ, ਤੇ ਦੂਜਾ ਪਾਸਾ ਹੈਗਾ ਵਿਜੀਲੈਂਸ ਬਿਊਰੋ ਦਾ, ਉਹ ਦੇਖ ਰਹੇ ਨੇ ਆਮਦਨ ਤੋਂ ਵੱਧ ਜਾਇਦਾਦ ਵਾਲਾ ਮਾਮਲਾ। ਦੋਵੇਂ ਜਾਂਚਾਂ ਆਪਣੀ ਆਪਣੀ ਥਾਂ ਚੱਲ ਰਹੀਆਂ ਨੇ।
ਜਿਸ ਵਿੱਚ ਸੁਖਬੀਰ ਬਾਦਲ ਹੋਰੀਂ ਤੇ ਹੋਰ ਕਈ ਆਗੂ ਹਿਰਾਸਤ 'ਚ ਵੀ ਲਏ ਗਏ। ਕੁਝ ਸਰੋਤ ਇਹ ਕਹਿੰਦੇ ਨੇ ਕਿ ਮਜੀਠੀਆ ਦਾ ਕੱਦ ਖਾਸ ਕਰਕੇ ਮਾਝੇ 'ਚ ਅਕਾਲੀ ਦਲ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਉੱਥੋਂ ਦੇ ਜਿਹੜੇ ਪੁਰਾਣੇ ਵੱਡੇ ਲੀਡਰ ਸੀ, ਜਿਵੇਂ ਸੇਖਵਾਂ, ਅਜਨਾਲਾ, ਬ੍ਰਹਮਪੁਰਾ, ਉਹ ਜਾਂ ਤਾਂ ਪਾਰਟੀ ਛੱਡ ਗਏ ਜਾਂ ਪਾਸੇ ਕਰ ਦਿੱਤੇ ਗਏ। ਤਾਂ ਸਵਾਲ ਇਹ ਹੈ ਕਿ ਇਹ ਰੋਸ ਪ੍ਰਦਰਸ਼ਨ ਸਿਰਫ ਮਜੀਠੀਆ ਲਈ ਸੀ ਜਾਂ ਫਿਰ ਪਾਰਟੀ ਆਪਣੀ ਡਿੱਗ ਰਹੀ ਸਿਆਸੀ ਜ਼ਮੀਨ ਨੂੰ ਬਚਾਉਣ ਲਈ ਕੋਸ਼ਿਸ਼ ਕਰ ਰਹੀ ਹੈ?
ਦੇਖੋ, ਮੈਨੂੰ ਲੱਗਦਾ ਦੋਵੇਂ ਗੱਲਾਂ ਆਪਸ 'ਚ ਜੁੜੀਆਂ ਹੋਈਆਂ ਨੇ। ਇਹ ਤਾਂ ਹੈ ਕਿ ਮਾਝੇ 'ਚ ਅਕਾਲੀ ਦਲ ਕਮਜ਼ੋਰ ਹੋਇਆ ਤੇ ਮਜੀਠੀਆ ਉੱਥੇ ਪਾਰਟੀ ਦਾ ਮੁੱਖ ਚਿਹਰਾ ਸੀ। ਕੁਝ ਰਿਪੋਰਟਾਂ ਤਾਂ ਇਹ ਵੀ ਕਹਿੰਦੀਆਂ ਨੇ ਕਿ ਸ਼ਾਇਦ ਪਹਿਲਾਂ ਸੁਖਬੀਰ ਬਾਦਲ ਤੇ ਮਜੀਠੀਆ 'ਚ ਕੋਈ ਤਣਾਅ ਸੀ, ਪਰ ਹੁਣ ਤਾਂ ਪਾਰਟੀ ਦੀ ਹੋਂਦ ਦਾ ਸਵਾਲ ਬਣ ਗਿਆ ਲੱਗਦਾ ਹੈ। ਇਸ ਕਰਕੇ ਮਤਲਬ ਵਰਕਰਾਂ ਦਾ ਹੌਸਲਾ ਬਣਾਈ ਰੱਖਣ ਲਈ ਤੇ ਸਾਰੀ ਕਾਰਵਾਈ ਨੂੰ ਸਿਆਸੀ ਬਦਲਾਖੋਰੀ ਜਾਂ ਧੱਕੇਸ਼ਾਹੀ ਦਾ ਰੰਗ ਦੇ ਕੇ ਨਾ ਕੈਡਰ ਨੂੰ ਇਕੱਠਾ ਕਰਨ ਲਈ ਉਹਨਾਂ ਨੂੰ ਸੜਕਾਂ ਤੇ ਆਉਣਾ ਪਿਆ।
ਹਾਂ, ਇਹ ਤਾਂ ਹੈ। ਅੱਛਾ, ਇਸ ਸਾਰੇ ਘਟਨਾਕ੍ਰਮ 'ਚ ਉਹ 2016 ਵਾਲੀ ਚਿੱਠੀ ਬਹੁਤ ਜ਼ਿਆਦਾ ਸਾਹਮਣੇ ਆ ਰਹੀ ਹੈ, ਜਿਹੜੀ ਬੌਨੀ ਅਜਨਾਲਾ ਨੇ ਉਦੋਂ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਲਿਖੀ ਸੀ। ਕਹਿੰਦੇ ਨੇ ਉਸ 'ਚ ਕਾਫੀ ਗੰਭੀਰ ਗੱਲਾਂ ਨੇ।
ਜੀ ਹਾਂ, ਉਸ ਚਿੱਠੀ ਬਾਰੇ ਜੋ ਜਾਣਕਾਰੀ ਹੈਗੀ ਆ, ਉਹਦੇ ਮੁਤਾਬਕ ਬੋਨੀ ਅਜਨਾਲਾ ਨੇ ਲਿਖਿਆ ਸੀ ਕਿ ਮਜੀਠੀਆ ਨੇ ਉਹਨਾਂ ਨੂੰ ਸਤਪ੍ਰੀਤ ਸੱਤਾ ਨਾਂ ਦੇ ਬੰਦੇ ਨਾਲ ਮਿਲਾਇਆ ਸੀ, ਕੈਨੇਡੀਅਨ ਸੀ ਉਹ, ਤੇ ਇਹ ਵੀ ਕਿਹਾ ਕਿ ਉਹ ਮਜੀਠੀਆ ਦਾ ਜਿਗਰੀ ਯਾਰ ਜਾਂ ਖਾਸ ਬੰਦਾ ਸੀ। ਚਿੱਠੀ 'ਚ ਇਹ ਵੀ ਲਿਖਿਆ ਸੀ ਕਿ ਸੱਤਾ ਨੇ ਚੋਣਾਂ ਵੇਲੇ ਪੈਸਾ ਦਿੱਤਾ।
ਅੱਛਾ।
ਤੇ ਸਭ ਤੋਂ ਅਹਿਮ ਗੱਲ ਸ਼ਾਇਦ ਇਹ ਸੀ ਕਿ ਉਦੋਂ ਦੇ SSP Hardial Singh ਮਾਨ ਨੇ ਕਥਿਤ ਤੌਰ ਤੇ ਮੰਨਿਆ ਸੀ ਕਿ ਜਿਹੜੀ ਬਿੱਟੂ ਔਲਖ ਦੀ ਗ੍ਰਿਫਤਾਰੀ ਹੋਈ ਸੀ ਉਹ ਗਲਤ ਸੀ, ਤੇ ਇਹ ਵੀ ਕਿ ਸੱਤਾ ਤੇ ਪਿੰਦੀ ਤੇ ਕਾਰਵਾਈ ਨਾ ਕਰਨ ਦਾ ਦਬਾਅ ਮਜੀਠੀਆ ਤੇ ਸੁਖਬੀਰ ਬਾਦਲ ਵੱਲੋਂ ਸੀ।
ਓਹੋ।
ਹਾਂਜੀ, ਤੇ ਚਿੱਠੀ 'ਚ ਇਹ ਵੀ ਸੀ ਕਿ ਅਜਨਾਲਾ ਪਰਿਵਾਰ ਮਜੀਠੀਆ ਦੀ ਮਾਝੇ 'ਚ ਜਿਹੜੀ ਦਖਲਅੰਦਾਜ਼ੀ ਵੱਧ ਰਹੀ ਸੀ ਉਸ ਤੋਂ ਵੀ ਨਾਖੁਸ਼ ਸੀ।
ਹਾਂ, ਤਾਂ ਮਤਲਬ ਫਿਰ ਇਹ ਗੱਲ ਹੋਈ ਕਿ ਪਾਰਟੀ ਦੇ ਅੰਦਰੋਂ ਹੀ, ਉਹ ਵੀ 2016 ਵਿੱਚ, ਇਹੋ ਜਿਹੀਆਂ ਗੰਭੀਰ ਚਿੰਤਾਵਾਂ ਜ਼ਾਹਿਰ ਕੀਤੀਆਂ ਜਾ ਰਹੀਆਂ ਸਨ। ਇਹ ਤਾਂ ਮਾਮਲੇ ਨੂੰ ਹੋਰ ਵੀ ਗੁੰਝਲਦਾਰ ਬਣਾਉਂਦਾ ਹੈ। ਪਰ ਫਿਰ ਉਹੀ ਸਵਾਲ ਮੁੜ ਕੇ ਆਉਂਦਾ ਹੈ, ਜੇ ਇਹ ਸਭ 2016 'ਚ ਸਾਹਮਣੇ ਆ ਗਿਆ ਸੀ ਜਾਂ ਘੱਟੋ-ਘੱਟ ਪਾਰਟੀ ਦੇ ਅੰਦਰ ਪਤਾ ਸੀ, ਤਾਂ 2017 'ਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਜਿਹੜੇ ਕਿ ਇਸੇ ਮੁੱਦੇ ਤੇ ਗੁਟਕਾ ਸਾਹਿਬ ਦੀ ਸਹੁੰ ਚੁੱਕ ਕੇ ਆਏ ਸੀ, ਉਹਨਾਂ ਨੇ ਕਾਰਵਾਈ ਕਿਉਂ ਨਹੀਂ ਕੀਤੀ?
ਹਾਂ, ਇਹੀ ਤਾਂ ਸਭ ਤੋਂ ਵੱਡਾ ਸਵਾਲ ਹੈ ਜਿਹੜਾ ਸਰੋਤ ਵੀ ਉਠਾ ਰਹੇ ਨੇ। ਉਹ ਪੁੱਛਦੇ ਨੇ ਕਿ ਜਿਹੜੇ ਬਾਹਰ ਬੈਠੇ ਸੀ, ਸੱਤਾ, ਪਿੰਦੀ, ਲਾਡੀ, ਉਹਨਾਂ ਦੀ ਹਵਾਲਗੀ ਯਾਨੀ ਐਕਸਟ੍ਰੈਡੀਸ਼ਨ ਲਈ ਕੀ ਠੋਸ ਕਦਮ ਚੁੱਕੇ ਗਏ? ਕੀ ਇੰਟਰਪੋਲ ਨੂੰ ਪੂਰਾ ਰਿਕਾਰਡ ਦਿੱਤਾ ਗਿਆ ਸੀ? ਕੁਝ ਇਸ਼ਾਰੇ ਮਿਲਦੇ ਨੇ ਕਿ 2017 ਤੋਂ 2021 ਤੱਕ ਮਾਮਲਾ ਬਸ ਠੰਡਾ ਹੀ ਪਿਆ ਰਿਹਾ। ਇੱਥੋਂ ਤੱਕ ਕਿ ਜਿਹੜੀ FIR 2021 'ਚ ਚੰਨੀ ਸਰਕਾਰ ਵੇਲੇ ਦਰਜ ਹੋਈ, ਉਹ ਵੀ ਕਹਿੰਦੇ ਨੇ ਕਿ ਪੁਰਾਣੇ ਤੱਥਾਂ ਤੇ ਹੀ ਆਧਾਰਿਤ ਸੀ। ਉਹੀ ਤੱਥ ਜਿਹੜੇ 2014-16 'ਚ ਈਡੀ ਦੀ ਜਾਂਚ ਵੇਲੇ ਸਾਹਮਣੇ ਆਏ ਸੀ। ਇਸ ਤੋਂ ਨਾ ਮਤਲਬ ਸਿਆਸੀ ਇੱਛਾ ਸ਼ਕਤੀ ਦੀ ਕਮੀ ਦਾ ਸ਼ੱਕ ਪੈਂਦਾ ਹੈ।
ਹਾਂ, ਲੱਗਦਾ ਤਾਂ ਇਹੀ ਹੈ।
ਤੇ ਇੱਕ ਹੋਰ ਗੰਭੀਰ ਗੱਲ ਦਾ ਜ਼ਿਕਰ ਮਿਲਦਾ ਹੈ। ਬਨੂੜ ਥਾਣੇ ਦੀ ਇੱਕ FIR ਸੀ 44B, ਉਹਦੀ ਜਿਮਨੀ ਯਾਨੀ ਕੇਸ ਡਾਇਰੀ ਐਂਟਰੀ, ਕਹਿੰਦੇ ਨੇ ਉਹ ਜੱਜ ਨੂੰ ਦਿਖਾਣ ਤੋਂ ਬਾਅਦ ਪਾੜ ਦਿੱਤੀ ਗਈ ਸੀ।
ਸੱਚੀ?
ਹਾਂਜੀ, ਭਾਵੇਂ ਜੱਜ ਕੋਲ ਕਾਪੀ ਰਹਿ ਗਈ ਸੀ, ਪਰ ਇਸ ਗੱਲ ਦੀ ਵੀ ਕੋਈ ਡੂੰਘੀ ਜਾਂਚ ਹੋਈ ਲੱਗਦੀ ਨਹੀਂ।
ਇਹ ਤਾਂ ਮਤਲਬ ਬਹੁਤ ਹੀ ਗੰਭੀਰ ਲਾਪਰਵਾਹੀ ਜਾਂ ਫਿਰ, ਖੈਰ, ਇਹ ਤਾਂ ਹੋ ਗਈ ਡਰੱਗਜ਼ ਮਾਮਲੇ ਦੀ ਗੱਲ, ਪਰ ਇਹਦੇ ਨਾਲ ਨਾਲ ਇੱਕ ਹੋਰ ਜਾਂਚ ਵੀ ਤਾਂ ਚੱਲ ਰਹੀ ਹੈ, ਉਹ ਵਿਜੀਲੈਂਸ ਵਾਲੀ। ਉਸ ਪਾਸੇ ਕੀ ਚੱਲ ਰਿਹਾ ਹੈ?
ਹਾਂਜੀ, ਵਿਜੀਲੈਂਸ ਵਾਲੀ ਜਾਂਚ ਦਾ ਫੋਕਸ ਸਿਰਫ ਤੇ ਸਿਰਫ ਆਮਦਨ ਤੋਂ ਵੱਧ ਜਾਇਦਾਦ ਤੇ ਹੈ। ਉਹਨਾਂ ਦਾ ਕੰਮ ਹੈ ਮਜੀਠੀਆ ਦੀਆਂ ਜਾਇਦਾਦਾਂ, ਉਹਨਾਂ ਦੀ ਆਮਦਨ ਦੇ ਸਰੋਤ ਤੇ ਉਹਨਾਂ ਦੇ ਖਰਚੇ, ਇਹਨਾਂ ਦਾ ਹਿਸਾਬ ਕਿਤਾਬ ਮਿਲਾਉਣਾ। ਜੋ ਜਾਣਕਾਰੀ ਮਿਲੀ ਹੈ, ਉਸ ਮੁਤਾਬਿਕ ਲਗਭਗ 540 ਕਰੋੜ ਦੇ ਫਰਕ ਦਾ ਦਾਅਵਾ ਕੀਤਾ ਜਾ ਰਿਹਾ ਹੈ।
540 ਕਰੋੜ?
ਹਾਂਜੀ, ਇਸ ਵਿੱਚ ਕਈ ਤਰ੍ਹਾਂ ਦੇ ਸ਼ੱਕੀ ਲੈਣ-ਦੇਣ ਹੋ ਸਕਦੇ ਨੇ, ਜਿਵੇਂ ਬਾਹਰਲੀਆਂ ਕੰਪਨੀਆਂ ਰਾਹੀਂ ਸ਼ੇਅਰ ਖਰੀਦਣੇ ਵੇਚਣੇ ਜਾਂ ਬੇਨਾਮੀ ਨਿਵੇਸ਼, ਯਾਨੀ ਕਿਸੇ ਹੋਰ ਦੇ ਨਾਂ ਤੇ ਪੈਸਾ ਲਗਾਉਣਾ ਤਾਂ ਕਿ ਅਸਲ ਮਾਲਿਕ ਦਾ ਪਤਾ ਨਾ ਲੱਗੇ। ਪਰ ਹਾਲੇ ਇਹ ਜਾਂਚ ਚੱਲ ਰਹੀ ਹੈ, ਤਸਵੀਰ ਪੂਰੀ ਤਰ੍ਹਾਂ ਸਾਫ਼ ਹੋਣੀ ਬਾਕੀ ਹੈ।
ਤਾਂ ਕੁੱਲ ਮਿਲਾ ਕੇ ਸਥਿਤੀ ਤਾਂ ਕਾਫੀ ਉਲਝੀ ਹੋਈ ਲੱਗ ਰਹੀ ਹੈ। ਇੱਕ ਪਾਸੇ ਤਾਂ ਗੰਭੀਰ ਦੋਸ਼ ਨੇ, ਜਾਂਚ ਏਜੰਸੀਆਂ ਦੀ ਕਾਰਵਾਈ ਹੈ, ਪੁਰਾਣੀਆਂ ਚਿੱਠੀਆਂ ਦੇ ਦਾਅਵੇ ਨੇ, ਤੇ ਦੂਜੇ ਪਾਸੇ ਉਹੀ ਸਿਆਸੀ ਦਾਅ-ਪੇਚ, ਪਾਰਟੀ ਦੀ ਆਪਣੀ ਮਜਬੂਰੀ, ਸ਼ਾਇਦ ਬਚਾਅ ਦੀ ਲੜਾਈ ਤੇ ਸਭ ਤੋਂ ਵੱਧ ਪਿਛਲੀਆਂ ਸਰਕਾਰਾਂ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲੀਆ ਨਿਸ਼ਾਨ ਲੱਗ ਰਹੇ ਨੇ।
ਬਿਲਕੁਲ, ਤੁਸੀਂ ਠੀਕ ਕਹਿ ਰਹੇ ਹੋ। ਇਹ ਗੱਲ ਤਾਂ ਬਿਲਕੁਲ ਸਾਫ਼ ਹੈ ਕਿ ਪੰਜਾਬ 'ਚ ਨਸ਼ਿਆਂ ਦਾ ਮੁੱਦਾ ਹਮੇਸ਼ਾ ਤੋਂ ਹੀ ਸਿਆਸਤ ਦੀ ਭੇਂਟ ਚੜ੍ਹਦਾ ਆਇਆ ਹੈ। ਜਿਵੇਂ ਸਰੋਤਾਂ 'ਚ ਵੀ ਜ਼ਿਕਰ ਹੈਗਾ, ਦੇਖੋ, ਤਿੰਨ ਸਰਕਾਰਾਂ ਬਦਲ ਗਈਆਂ ਇਸ ਮੁੱਦੇ ਤੇ, ਪਰ ਠੋਸ ਨਤੀਜੇ, ਉਹਨਾਂ ਦੀ ਉਡੀਕ ਤਾਂ ਹਾਲੇ ਵੀ ਹੈ। ਲੋਕ ਤਾਂ ਬਸ ਇਹੀ ਚਾਹੁੰਦੇ ਨੇ ਕਿ ਸੱਚਾਈ ਕਦੇ ਤਾਂ ਸਾਹਮਣੇ ਆਵੇ।
ਸਹੀ ਗੱਲ ਹੈ। ਇਸ ਸਾਰੇ ਘਟਨਾਕ੍ਰਮ ਤੋਂ ਬਾਅਦ ਨਾ ਸਭ ਤੋਂ ਵੱਡਾ ਸਵਾਲ ਸ਼ਾਇਦ ਇਹੀ ਉੱਭਰਦਾ ਹੈ ਕਿ ਜੇ 2016 ਵਿੱਚ ਪਾਰਟੀ ਦੇ ਅੰਦਰੋਂ ਹੀ ਇੰਨੇ ਗੰਭੀਰ ਇਲਜ਼ਾਮ ਲੱਗ ਰਹੇ ਸੀ, ਤਾਂ ਫਿਰ ਲਗਾਤਾਰ ਸਰਕਾਰਾਂ ਵੱਲੋਂ ਕਾਰਵਾਈ ਕਰਨ ਵਿੱਚ ਇੰਨੀ ਦੇਰੀ ਕਿਉਂ ਹੋਈ? ਕੀ ਇਹ ਸਿਰਫ ਸਿਆਸੀ ਖੇਡ ਸੀ, ਇੱਕ ਦੂਜੇ ਨੂੰ ਬਚਾਉਣ ਦੀ ਜਾਂ ਫਸਾਉਣ ਦੀ, ਜਾਂ ਫਿਰ ਸਾਡੀ ਜਾਂਚ ਪ੍ਰਣਾਲੀ ਵਿੱਚ ਹੀ ਕੋਈ ਬਹੁਤ ਵੱਡੀ ਕਮੀ ਹੈ? ਇਹ ਸੋਚਣ ਵਾਲੀ ਗੱਲ ਤਾਂ ਹੈਗੀ ਹੈ।